ਮੈਂ ਤੁਹਾਡਾ ਵੀਰ ਸਰਦਾਰ ਜੀ।
ਜਲੇਬੀਆਂ ਖਾਓ।
ਤੇ ਅੱਜ ਅਸੀਂ, ਨਹੀਂ, ਜਲੇਬੀਆਂ ਮੈਂ ਪਹਿਲਾਂ ਖਾ ਕੇ ਆਇਆ। ਅੱਜ ਅਸੀਂ ਪੂੜੀਆਂ ਬਣਾਉਣ ਲੱਗੇ ਆਂ ਜੀ ਘਰੇ। ਦੋਏ ਜਣੇ ਪੂੜੀਆਂ ਬਣਾ ਕੇ ਖਾਵਾਂਗੇ ਜੀ। ਅੱਜ ਰੋਟੀ ਦਾ ਸਾਡਾ ਕੋਈ ਵਿਚਾਰ ਨਹੀਂ, ਗਰਮਾ ਗਰਮ ਪੂੜੀਆਂ ਤਿਆਰ ਕਰਨ ਲੱਗੇ ਆਂ ਜੀ। ਮੈਂ ਰੱਖ ਸਾਈਡ ਤੇ ਉੱਥੇ। ਕਰਦੇ ਆਂ ਕੰਮ ਸ਼ੁਰੂ ਜੀ। ਰੱਖ ਤੇ ਪਾਇਆ। ਪੂੜਾ ਪਾ ਦੇ। ਅੱਜ ਆਪਣੇ ਭਰਾਵਾਂ ਨੂੰ ਅਸੀਂ ਨਹੀਂ, ਨਹੀਂ, ਰਹਿਣ ਦੇ ਜੀ।
ਵਿੱਚ ਪਾ ਦਾਂ?
ਪੂੜੀਆਂ ਕੱਢਣੀਆਂ ਸਿਖਾਲਾਂਗੇ ਜੀ, ਪੂੜੀਆਂ ਕਿੱਦਾਂ ਕੱਢਣੀਆਂ ਜੀ। ਪੂੜੀਆਂ ਕੱਢਣੀਆਂ ਸਿਖਾਲਾਂਗੇ। ਸਾਡੀ ਪਹਿਲੀ ਪੂੜੀ ਤਿਆਰ ਹੋ ਚੁੱਕੀ ਹੈ ਜੀ।
ਰੁਕ ਜਾਓ, ਹਲੇ ਤੇਲ ਗਰਮ ਹੋ ਲੈਣ ਦਿਓ।
ਅਜੇ ਤੇਲ ਗਰਮ ਹੋ ਰਿਹਾ ਜੀ, ਵੇਟ ਕਰਦੇ ਆਂ ਤੇਲ ਗਰਮ ਹੋਣ ਦੀ।
ਹਲੇ ਨਹੀਂ ਹੋਇਆ।
ਅਰੇ ਗੋਲ ਖਾਣੀ ਕਿ ਚੌਰਸ?
ਜਿੱਦਾਂ ਮਰਜ਼ੀ ਬਣਾਓ।
ਜੇ ਗੋਲ ਵੀ ਖਾਣੀ ਹੈ, ਢੱਕਣ ਰਹਿ ਗਿਆ। ਉਹਨਾਂ ਢੱਕਣ ਨਾਲ ਤੈਨੂੰ ਗੋਲ ਕੱਟ ਕੇ ਦੇਣਾ।
ਠੋਕੂ ਵਾਲਾ ਕੰਮ ਆ।
ਉਹ ਮਾਮਾ ਢੱਕਣ ਲੋਹੇ ਦਾ ਲਿਆਉਣਾ ਹੈਗਾ।
ਚਿਪਕ ਗਿਆ।
ਇਹ ਦੇਖੋ ਜੀ, ਮੁੰਡੇ ਨੇ ਸਾਰੀ ਪੂੜੀ ਖਰਾਬ ਕਰਤੀ ਆ, ਜਖਣਾ ਪੱਟਤੀ ਆ ਪਲਾਸਟਿਕ ਦਾ ਢੱਕਣ ਦੇ ਕੇ। ਪਹਿਲੀ ਪੂੜੀ, ਪਹਿਲਾ ਨੁਕਸਾਨ। ਪਰ ਫਿਰ ਵੀ ਦੇਖੋ, ਇਹਨੂੰ ਪੂਰੀ ਗੋਲ ਹੈ ਜੀ, ਚੈੱਕ ਕਰ ਸਕਦੇ ਆ, ਪੂਰੀ ਗੋਲ।
ਰੁਕ ਜਾ, ਗਰਮ ਹੋ ਲੈਣ ਦਿਓ। ਕਿਆ ਹੈ ਨਾ, ਗਰਮ ਹੈ।
ਤੂੰ ਥਾਲ ਨੂੰ ਯਾਰ। ਇੱਧਰ ਆ ਰੇ, ਇੱਧਰਲੀ ਸਾਈਡ ਤੇ। ਉੱਧਰਲੀ ਸਾਈਡ ਚੱਲ।
ਪੂੜੀਆਂ ਨੂੰ ਕਰ। ਇਹ ਦੇਖੋ ਜੀ, ਆਪ ਹੀ ਮਕੈਨਿਕੀ ਕਰਦੇ ਹਾਂ ਅਸੀਂ, ਘਰੇ ਬਣਾ ਕੇ ਗਰਮਾ ਗਰਮ ਪੂੜੀਆਂ ਖਾਂਦੇ ਹਾਂ ਜੀ ਅਸੀਂ ਆਪ ਹੀ। ਤੇ ਜੇ ਕੋਈ ਗੈਸਟ ਮਿਲਣ ਆਉਂਦਾ ਤਾਂ ਉਹਨਾਂ ਨੂੰ ਵੀ ਖਿਲਾਈ ਦੀਆਂ ਜੀ। ਮਾਮਾ, ਤੈਨੂੰ ਪੂੜੀ ਤਲਣੀ ਨਹੀਂ ਆਉਂਦੀ ਹੈਗੀ।
ਮੈਂ ਕਿਹੜਾ ਕਦੀ ਜ਼ਿੰਦਗੀ ਤਲੀ ਭਰਾਵਾ? ਕਿੱਦਾਂ ਦੀਆਂ ਗੱਲਾਂ ਕਰਦਾ ਹੈ ਸਰਦਾਰ ਤੁਹਾਡਾ?
ਹਾਏ, ਪਿੱਛੇ ਹੋ ਯਾਰ। ਪੂੜੀ ਨੂੰ ਸਿਰਫ ਇੱਕ ਅੱਧੀ ਵਾਰੀ ਛੇੜੀ ਦਾ ਹੁੰਦਾ, ਘੜੀ ਘੜੀ ਨਹੀਂ ਪੂੜੀ ਨੂੰ ਛੇੜਨਾ।
ਤੇਲ ਪਾਈ ਦਾ ਹੁੰਦਾ।
ਹੁਣ ਮੈਂ ਤੈਨੂੰ ਪੂੜੀ ਫੁਲਾ ਕੇ ਦਿਖਾਊਂਗਾ, ਫੁਲਾ ਕੇ।
ਉਹ ਤਾਂ ਮੈਨੂੰ ਵੀ ਆਉਂਦੀ ਆ, ਪਰ ਫੁੱਲੀ ਨਹੀਂ ਮੇਰੇ ਤੋਂ।
ਤੈਨੂੰ ਮੈਂ ਫੁਲਾ ਕੇ ਦਿਖਾਉਂਦਾ ਯਾਰ। ਆ ਫੜ, ਰੱਖ ਉਹਦੇ ਵਿੱਚ।
ਇੱਕ ਮਿੰਟ, ਇੱਕ ਮਿੰਟ।
ਇਹ ਦੇਖੋ ਜੀ, ਸਾਡੀ ਪੂੜੀ ਤਿਆਰ ਆ।
ਥੋੜੀ ਹੋਰ ਰਾਣੀ ਆ ਯਾਰ।
ਕੋਈ ਗੱਲ ਨੀ, ਕੋਈ ਗੱਲ ਨੀ। ਤੂੰ ਠੰਡੇ ਤੇਲ ਵਿੱਚ ਪਾਈ ਸੀ ਨਾ ਇਹ ਦੇਖੋ।
ਤੁਸੀਂ ਪਾਈ ਸੀ।
ਹਲੇ ਛੇੜਾ ਨਹੀਂ ਦੇਣਾ।
ਉਹ ਤਾਂ ਮੈਨੂੰ ਵੀ ਪਤਾ ਹੈ।
ਇਹ ਦੇਖੋ ਜੀ, ਦੂਜੀ ਪੂੜੀ।
ਪਾਣੀ, ਤੇਲ ਪਾ ਥੋੜਾ।
ਕਿਉਂਕਿ ਦੇਖੋ, ਮੈਨੂੰ ਮਕੈਨਿਕੀ ਜ਼ਿਆਦਾ ਕਰਨੀ ਆਉਂਦੀ ਹੈ। ਦੇਖੋ ਜੀ, ਪੂੜੀ ਪੂਰੀ ਫੁਲਾ ਕੇ ਛੱਡੂੰਗਾ। ਜਿੰਨੇ ਕਿ ਪੂੜੀ ਫੁੱਲਦੀ ਨਹੀਂ, ਓਨੇ ਚਿਰ ਮੈਂ ਨਹੀਂ ਛੱਡਦਾ। ਇਹਨੂੰ ਕਹਿੰਦੇ ਆ ਜੀ ਤੁਹਾਡਾ ਵੀ ਸਰਦਾਰ ਜੀ ਪੂੜੀਆਂ ਵਾਲਾ। ਓਕੇ, ਥਾਲੀ ਨੂੰ ਮੈਂ ਅਗਲੀ ਪੂੜੀ ਬਣਾਉਣਾ।
ਕਿੰਨੀਆਂ ਕੁ ਲਾਈਏ?
ਖਾਣ ਜੋਗੀਆਂ। ਤੂੰ ਰੋਟੀ ਖਾਣੀ ਆ, ਪੂੜੀ ਖਾਣੀ?
ਪੂੜੀ। ਜੇ ਪੂੜੀਆਂ ਬਣਾਈਆਂ ਤਾਂ ਪੂੜੀਆਂ ਹੀ ਖਾਊਂਗਾ।
ਤੂੰ ਰੋਟੀ ਖਾ ਲੈ ਯਾਰ।
ਮੈਂ ਪੂੜੀ ਖਾਣੀ ਆ।
ਨੀ ਸਾਡੇ ਵਾਰੀ ਰੰਗ ਮੁੱਕਿਆ, ਨੀ ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਗੋਰਿਆਂ ਨਾਲ ਖੇਡੀ ਤੂੰ ਬਥੇਰੀ।
ਕੱਢ, ਕੱਢ, ਕੱਢ। ਪੂੜੀ ਪਕਾ ਕੇ, ਪਕਾ ਕੇ, ਕੱਚੀ ਨਹੀਂ ਪੂੜੀ ਹੋਣੀ ਚਾਹੀਦੀ।
ਮੈਂ ਤਾਂ ਹੀ ਪਕਾਨਾ ਤਾਂ।
ਇਹਨੂੰ ਚੰਗੀ ਤਰ੍ਹਾਂ ਪਕਾ ਕੇ। ਇਹਦੇ ਵਿੱਚ ਛੋਲੇ ਆ ਜੀ, ਛੋਲੇ ਵੀ ਬਣਾ ਕੇ ਆਪਾਂ ਰੱਖੇ ਹੋਏ ਆ। ਇਹਦੇ ਵਿੱਚ ਚਿੱਟੇ ਛੋਲੇ ਆ ਜੀ, ਚਿੱਟੇ ਛੋਲੇ।
ਚਿੱਟੇ ਜਾਂ ਕਾਲੇ?
ਚਿੱਟੇ, ਚਿੱਟੇ।
ਅੱਛਾ ਜੀ।
ਕੱਢ, ਕੱਢ, ਕੱਢ।
ਪਹਿਲਾਂ ਆਪਾਂ ਪੁਣਾਂਗੇ ਏਦਾਂ ਏਦਾਂ। ਛੱਡ ਦੋ। ਏਦਾਂ ਨਾ ਕਰੋ, ਲਾਈਵ ਹੋ ਰਿਹਾ ਆਪਣਾ ਵਲੌਗ ਆ।
ਇਹ ਦੇਖੋ ਜੀ, ਇਹ ਵਾਲੀ ਪੂੜੀ ਪੱਕਾ ਗਰੰਟੀ ਨਾਲ ਫੁੱਲੂਗੀ। ਇਹ ਦੇਖੋ, ਇਹ ਗਰੰਟੀ ਨਾਲ ਫੁੱਲਦੀ ਪਈ ਆ। ਬੇਇੱਜ਼ਤੀ ਨਾ ਕਰਾ ਦਈਂ ਮੰਮਾ, ਫੁੱਲ ਜਾ, ਫੁੱਲ ਜਾ, ਫੁੱਲ ਜਾ। ਫੁੱਲ ਮਾਰੇ ਦੇ ਕੰਨ ਤੇ ਇਹਦੇ। ਇਹ ਸਾਡੀ ਬੇਇੱਜ਼ਤੀ ਕਰਾਊਗੀ। ਅੱਗੇ ਗਾਣਾ ਸੁਣਾ।
ਸੁਣਾਓ।
ਕਿਹੜਾ ਗਾਣਾ ਸੁਣਨਾ ਦੱਸ ਦੇ ਯਾਰ, ਅੱਜ ਆਪਾਂ ਪੂਰੇ ਮੂਡ 'ਚ ਆ।
ਸਿੱਧੂ ਮੂਸੇਵਾਲੇ ਦਾ ਲੋਕ।
ਮੈਨੂੰ ਤਾਂ ਸੈਡ ਸੌਂਗ ਗਾਣੇ ਪਸੰਦ ਹੈ ਜੀ, ਸੈਡ ਸੌਂਗ ਗਾਣੇ।
ਫਿਰ ਪੁਰਾਣਾ ਗਾ ਲਓ ਕੋਈ ਸੈਡ।
ਕਿਹੜਾ ਗਾਣਾ ਸੁਣਨਾ ਓਏ?
ਕੰਠ ਕਲੇਰ ਦਾ ਸੁਣਾ ਦੇ ਯਾਰ, ਉਹ ਮਨਜੀਤ ਸਹੋਤੇ ਦਾ ਸੁਣਾ ਦੇ ਯਾਰ।
ਮੈਨੂੰ ਤਾਂ ਦੁਰਗੇ ਰੰਗੀਲੇ ਦਾ ਪਸੰਦ ਹੈ।
ਦੁਰਗੇ ਰੰਗੀਲੇ ਦਾ ਆਂਦਾ, ਉਹ ਸੁਣਾ ਦੇ ਯਾਰ।
ਕਿਹੜਾ ਸੁਣਨਾ? ਵਿਆਹ ਤੇਰੇ ਦੀ ਤਿਆਰੀ।
ਹਾਂ, ਆਹ ਗਾਣਾ ਕਹਿਣਾ ਵਧੀਆ।
ਵਿਆਹ ਤੇਰੇ ਦੀ ਤਿਆਰੀ ਅੱਜ ਕੱਲ੍ਹ ਚੱਲਦੀ ਏ ਜੋਰਾਂ ਸ਼ੋਰਾਂ ਤੇ। ਉਹ ਸੁਣਾਵਾਂ?
ਸੁਣਾ ਦਿਓ।
ਚੱਲ ਕੱਢ। ਲਓ ਜੀ, ਸਾਡੀ ਆਖਰੀ ਪੂੜੀ ਹੈ ਇਹ। ਅਸੀਂ ਬਸ ਦੋ ਦੋ ਹੀ ਖਾਣੀਆਂ ਸੀਗੀਆਂ।
ਦੋ ਦੋ ਕਿਉਂ? ਇੱਕ ਹੋਰ ਬਣਾਓ, ਇੱਕ ਹੋਰ ਬਣਾਓ, ਇੱਕ ਹੋਰ ਬਣਾਓ।
ਜੇ ਕਿਸੇ ਵੀ ਮੇਰੇ ਭਰਾ ਨੇ ਗਰਮਾ ਗਰਮ ਪੂੜੀਆਂ ਖਾਣੀਆਂ, ਰਵਿਦਾਸ ਚੌਂਕ, ਜੋਤੀ ਢਾਬਾ, ਉੱਥੇ 30 ਰੁਪਏ ਦੀ ਪਲੇਟ ਹੈ ਜੀ।
Lovely sweet.
ਆ ਕੇ ਤੁਸੀਂ ਖਾ ਸਕਦੇ ਆ। ਆਪਾਂ ਨਹੀਂ ਖਿਲਾਉਂਦੇ ਕਿਸੇ ਨੂੰ ਵੀ, ਕਿਉਂਕਿ ਅਸੀਂ ਆਪਣੇ ਜੋਗੀਆਂ ਕੱਢਦੇ ਆ। ਸ਼ਹਿਰੋਂ ਮਿਲ ਜਾਂਦੀਆਂ ਢਾਬੇ ਤੋਂ 30 ਰੁਪਏ ਦੀ ਪਲੇਟ, ਜਿੰਨੀਆਂ ਮਰਜ਼ੀ ਖਾਓ।
ਸਾਨੂੰ ਨਾਨ ਦੀ ਵੀ ਰੈਸਿਪੀ ਦੱਸਿਓ ਦੋਸਤੋ।
ਦੋਸਤੋ, ਮੈਂ ਫੁਲਾ ਦੇਣੀ ਆ, ਦੇਖੋ ਫੁੱਲ ਚੱਲੀ ਮੇਰੇ ਤੋਂ।
ਇਹ ਤੋਂ ਮਾਮਾ ਅੱਠਵੀਂ ਪੂੜੀ ਆ, ਹਜੇ ਤੱਕ ਕੋਈ ਫੁੱਲੀ ਹੈ ਨਹੀਂ ਗੀ।
ਤੁਹਾਡੇ ਤੋਂ ਗੋਲ ਹੋਈ ਆ, ਮੇਰੇ ਤੋਂ ਫੁੱਲੀ ਨਹੀਂ ਤੇ ਤੁਹਾਡੇ ਕੋਲ ਗੋਲ ਹੋਈ ਆ।
ਆਂਡੇ ਵਾਂਗੂ ਗੋਲ ਕਰਦਾ, ਆਂਡੇ ਵਾਂਗੂ ਗੋਲ।
ਉਹ ਵੀ ਢੱਕਣ ਨਾਲ।
ਹੱਥ ਤੱਕ ਲਾਉਂਦਾ ਪੂੜੀ। ਚੱਲ ਬਸ ਓਏ। ਕੱਢ।
ਰੁਕ ਜਾਓ, ਕੱਚੀ ਆ ਹਲੇ।